ਸਤਿ ਸ੍ਰੀ ਅਕਾਲ ਦੋਸਤੋ, ਅੱਜ ਬੜਾ ਮਨ ਹੋ ਰਿਹਾ ਸੀ ਤੰਦੂਰ ਦੀ ਰੋਟੀ ਖਾਣ ਦਾ ਅਤੇ ਫਿਰ ਘਰੇ ਤੰਦੂਰ ਹੀ ਤਪਾ ਲਿਆ। ਅਤੇ ਦੋਸਤੋ, ਤੰਦੂਰ ਤਪਾਉਂਦੇ ਤਪਾਉਂਦੇ ਇੱਕ ਗੱਲ ਯਾਦ ਆ ਗਈ ਪੁਰਾਣੇ ਜ਼ਮਾਨੇ ਦੀ ਕਿ ਤੰਦੂਰ ਜਿਹੜਾ ਪੁਰਾਣੇ ਜ਼ਮਾਨੇ 'ਚ ਇੱਕ ਰੋਟੀ ਲਾਉਣ ਵਾਲਾ ਸਾਧਨ ਨਹੀਂ ਹੁੰਦਾ ਸੀ, ਸਗੋਂ ਆਪਸੀ ਭਾਈਚਾਰੇ ਦਾ ਪ੍ਰਤੀਕ ਵੀ ਹੁੰਦਾ ਸੀਗਾ। ਅਤੇ ਅੱਜ ਦੀ ਨਵੀਂ ਪੀੜ੍ਹੀ ਲਈ ਤੰਦੂਰ ਇੱਕ ਸ਼ਬਦ ਬਣ ਕੇ ਰਹਿ ਗਿਆ। ਜਿਵੇਂ ਗੁਰਦਾਸ ਮਾਨ ਜੀ ਦਾ ਗਾਣਾ ਸੀਗਾ, ਨਾ ਤੰਦੂਰ ਰਹਿਣਗੇ ਨਾ ਹੀ ਤੰਦੂਰ ਬਾਲਣ ਵਾਲੀਆਂ। ਜਦੋਂ ਤੰਦੂਰਾਂ ਦਾ ਸਮਾਂ ਸਮਾਂ ਜ਼ਮਾਨਾ ਹੁੰਦਾ ਸੀ ਤਾਂ ਆਪਣੀ ਗਲੀ ਮੁਹੱਲੇ ਦੀਆਂ ਔਰਤਾਂ ਸਾਰੇ ਘਰਾਂ 'ਚ ਤੰਦੂਰ ਬਾਲਣ ਦੀ ਥਾਂ ਇੱਕ ਹੀ ਤੰਦੂਰ ਬਾਲਦੀਆਂ ਸਨ, ਕਿਉਂਕਿ ਇਸ ਨਾਲ ਜਿੱਥੇ ਬਾਲਣ ਦੀ ਬਹੁਤ ਬ ਬਚਤ ਹੁੰਦੀ ਸੀ, ਉੱਥੇ ਆਪਸੀ ਭਾਈਚਾਰੇ 'ਚ ਵਾਧਾ ਹੁੰਦਾ ਸੀਗਾ। ਅਤੇ ਕੁਝ ਸਿਆਣੇ ਬਜ਼ੁਰਗਾਂ ਦਾ ਮੰਨਣਾ ਸੀ ਕਿ ਤੰਦੂਰ ਦੀ ਰੋਟੀ ਜਿੱਥੇ ਸਵਾਦ ਹੁੰਦੀ ਹੈ ਦੋਸਤੋ, ਉੱਥੇ ਉਸ ਵਿੱਚ ਬਰਕਤ ਵੀ ਹੁੰਦੀ ਹੈ, ਕਿਉਂਕਿ ਰੋਟੀਆਂ ਸਾਰੀਆਂ ਔਰਤਾਂ ਰਲ ਮਿਲ ਕੇ ਬਣਾਉਂਦੀਆਂ ਹੁੰਦੀਆਂ ਸਨ ਅਤੇ ਤੰਦੂਰ 'ਤੇ ਨਾ ਛੋਟੇ ਵੱਡੇ ਅਤੇ ਨਾ ਹੀ ਅਮੀਰ ਕਬੀ ਗਰੀਬ ਦਾ ਸਵਾਲ ਹੁੰਦਾ ਸੀ। ਸਭ ਰਲ ਮਿਲ ਕੇ ਇੱਕ ਦੂਜੇ ਦੀ ਮਦਦ ਕਰਦੇ ਸਨ, ਪਲਾਂ 'ਚ ਹੀ ਰੋਟੀਆਂ ਬਣ ਜਾਂਦੀਆਂ ਸਨ। ਅਤੇ ਦੋਸਤੋ, ਅੱਜ ਕੱਲ੍ਹ ਤੁਸੀਂ ਦੇਖੋ ਨਾ ਤਾਂ ਤੰਦੂਰ ਹੀ ਰਹੇ ਹੈ, ਠੀਕ ਹੈ, ਅਤੇ ਨਾ ਹੀ ਲੋਕਾਂ ਨੂੰ ਜਾਂ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਤੰਦੂਰ 'ਚ ਰੋਟੀਆਂ ਲਾਉਣੀਆਂ ਆਉਂਦੀਆਂ। ਤਾਂ ਤੰਦੂਰਾਂ ਦੀ ਜਿਹੜੀ ਜਗ੍ਹਾ ਉਹ ਚੁੱਲ੍ਹਿਆਂ ਨੇ, ਗੈਸਾਂ ਨੇ, ਇਹਨਾਂ ਨੇ ਲੈ ਲਈ। ਤਾਂ ਦੋਸਤੋ, ਜਿਹੜਾ ਆਪਣਾ ਪੁਰਾਣਾ ਜ਼ਮਾਨਾ ਸੀ ਤੰਦੂਰ ਵਾਲਾ, ਪੁਰਾਣਾ ਸਾਂਝ ਦਾ, ਪਰਿਵਾਰਾਂ ਦਾ ਮਿਲ ਵਰਤਨ ਕੇ ਖਾਣ ਵਾਲਾ, ਤਾਂ ਦੋਸਤੋ ਇਹ ਦੁਬਾਰਾ ਜ਼ਮਾਨਾ ਜਿਹੜਾ ਮੈਨੂੰ ਲੱਗਦਾ ਨਹੀਂ ਮੁਸ਼ਕਲ ਆਊ। Thank you.